ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਜੋ ਆਪਾਂ ਮੇਨ ਵਿਸ਼ਾ ਗੱਲ ਕਰਨ ਜਾ ਰਹੇ ਹਾਂ, ਸੋ ਇਹਦੇ ਵਿੱਚ ਦੱਸਾਂਗੇ ਕਿ ਜੇਠੇ ਮੰਗਲਵਾਰ ਦੇ ਦਿਨ ਇੱਕ ਕਰਮ ਜ਼ਰੂਰ ਹਰ ਇੱਕ ਨੂੰ ਕਰਨਾ ਚਾਹੀਦਾ ਹੈ। ਸੋ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਨਾਲ ਦੀ ਨਾਲ ਮੰਗਲਵਾਰ ਦੇ ਦਿਨ ਵੀ ਇਹ ਇੱਕ ਕਰਮ ਜ਼ਰੂਰ ਕਰ ਲਿਆ ਕਰੋ ਜੀ। ਸੋ ਵੀਡੀਓ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ, ਸੋ ਗੱਲ ਫਿਰ ਹੀ ਸਮਝ ਵਿੱਚ ਆਉਂਦੀ ਹੈ। ਤੇ ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਇੱਥੇ ਹੁਣ ਵੀਡੀਓ ਸ਼ੁਰੂ ਕਰਦੇ ਹਾਂ, ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਮੇਰਾ ਨਾਮ ਰੇਸ਼ਮ ਲਾਲ ਹੈ। ਸੋ ਮੈਂ ਪਹਿਲਾਂ ਵੀ ਕਮੈਂਟ ਕੀਤਾ ਸੀ, ਤੁਸੀਂ ਇੱਕ ਵੀ ਜਵਾਬ ਨਹੀਂ ਦਿੱਤਾ। ਸੋ ਇੱਥੇ ਮਾਫੀ ਚਾਹੁੰਦੇ ਆ ਜੀ, ਤੁਸੀਂ ਦੁਬਾਰਾ ਤੋਂ ਕਮੈਂਟ ਕਰੋ। ਸੋ ਕਿਉਂਕਿ ਕਮੈਂਟਾਂ ਬਹੁਤ ਜ਼ਿਆਦਾ ਹੋਣ ਕਾਰਨ ਅਸੀਂ ਆਪਣੇ ਹਿਸਾਬ ਦੇ ਨਾਲ ਹੀ ਕਮੈਂਟਾਂ ਦੇ ਜਵਾਬ ਦੇਈਦੇ ਆ। ਸੋ ਬਾਕੀ ਜਦੋਂ ਵੀ ਕਮੈਂਟ ਕਰਦੇ ਹੋ ਤੇ ਨਾਲ ਦੀ ਨਾਲ ਆਪਣਾ ਨਾਮ ਜ਼ਰੂਰ ਲਿਖ ਦਿਆ ਕਰੋ। ਸੋ ਫਿਰ ਸੁਣਨ ਵਾਲੇ ਨੂੰ ਵੀ ਪਤਾ ਚੱਲ ਜਾਂਦਾ ਹੈ ਕਿ ਸਾਡਾ ਹੀ ਕਮੈਂਟ ਬੋਲਿਆ ਗਿਆ ਹੈ, ਕਿਉਂਕਿ ਕਮੈਂਟ ਕਾਫੀ ਲੰਬਾ ਹੁੰਦਾ ਹੈ ਤੇ ਅਸੀਂ ਥੋੜ੍ਹਾ ਸ਼ਾਰਟ ਵਿੱਚ ਹੀ ਦੱਸੀਦਾ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਹੈ। ਸੋ ਇੱਕ ਦੋ ਅੱਗੇ ਕਮੈਂਟ ਵੀ ਆ ਚੁੱਕੇ ਆ ਕਿ ਵੀਡੀਓ ਥੋੜ੍ਹੀ ਛੋਟੀ ਬਣਾਇਆ ਕਰੋ। ਸੋ ਇਸ ਕਰਕੇ ਆਪਣਾ ਨਾਮ ਲਿਖ ਦਿਆ ਕਰੋ, ਜਿਹਦੇ ਰਾਹੀਂ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਸਾਡਾ ਹੀ ਕਮੈਂਟ ਬੋਲਿਆ ਗਿਆ ਹੈ। ਸੋ ਬਾਕੀ ਨਾ ਕਮੈਂਟ ਦਾ ਜਵਾਬ ਦੇਣ ਕਾਰਨ ਸੋ ਅਸੀਂ ਮਾਫੀ ਚਾਹੁੰਦੇ ਹਾਂ ਕਿ ਸਾਡੇ ਕੋਲੋਂ ਟਾਈਮ ਨਾ ਮਿਲਿਆ ਹੋਵੇਗਾ, ਜਾਂ ਫਿਰ ਕਮੈਂਟਾਂ ਅਸੀਂ ਉਸ ਹਿਸਾਬ ਨਾਲ ਦੱਸੀ ਦੀਆਂ ਕਿ ਜੋ ਪਹਿਲਾਂ ਤੋਂ ਆਈਆਂ ਹੁੰਦੀਆਂ ਪਹਿਲਾਂ ਬੋਲੀਆਂ ਜਾਣ। ਸੋ ਇਸ ਕਰਕੇ ਮਾਫੀ ਚਾਹੁੰਦੇ ਹਾਂ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਝੋਲੀ ਕਿੰਨੇ ਸਮੇਂ ਬਾਅਦ ਬਦਲਣੀ ਚਾਹੀਦੀ ਹੈ। ਸੋ ਦੇਖੋ, ਜਦੋਂ ਵੀ ਹਾੜ੍ਹ ਦੇ ਮਹੀਨੇ ਮੇਲੇ ਲੱਗਦੇ ਆ ਪੀਰਾਂ ਫਕੀਰਾਂ ਦੇ, ਉਦੋਂ ਦਿਨ ਚੱਲਦੇ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਝੋਲੀ ਜਾਂ ਝੰਡੇ ਜੋ ਵੀ ਵਸਤਰ ਉਹਨਾਂ ਦੇ ਨਾਮ ਦੇ ਪੀਰਾਂ ਦੇ ਰੱਖੇ ਹੋਏ ਆ, ਤੁਸੀਂ ਉਹ ਬਦਲ ਸਕਦੇ ਆ, ਕਿਉਂਕਿ ਹਾੜ੍ਹ ਦੇ ਮਹੀਨੇ ਹੀ ਪੀਰਾਂ ਫਕੀਰਾਂ ਦੇ ਦਿਨ ਚੱਲਦੇ ਆ। ਉਸ ਮਹੀਨੇ ਲੰਗਰ ਲਗਾਏ ਜਾਂਦੇ ਆ ਤੇ ਜੋ ਵੀ ਵਸਤਰ ਹੈ ਉਹ ਚੇਂਜ ਕੀਤੇ ਜਾਂਦੇ ਆ। ਸੋ ਝੋਲੀ, ਝੰਡੇ ਜਾਂ ਉਹਨਾਂ ਦੇ ਵਸਤਰ ਰੱਖੇ ਹੋਏ ਆ ਤਾਂ ਤੁਸੀਂ ਇਸ ਮਹੀਨੇ ਬਦਲ ਸਕਦੇ ਆ। ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਲੰਗਰ ਤਿਆਰ ਕਰੋ ਕਰਕੇ ਤੇ ਫਿਰ ਆਪਣੇ ਮਾਲਕ ਦਾ ਨਾਮ ਲੈ ਕੇ ਧੂਫ ਪਾ ਦਿਓ। ਫਿਰ ਜੋ ਵੀ ਵਸਤਰ, ਜੋ ਵੀ ਚੀਜ਼ ਤੁਸੀਂ ਚੇਂਜ ਕਰਨੀ ਚਾਹੁੰਦੇ ਆ, ਰੱਖਣੀ ਚਾਹੁੰਦੇ ਆ, ਅਰਦਾਸ ਬੇਨਤੀ ਕਰਕੇ ਰੱਖ ਸਕਦੇ ਆ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਦੇ ਆ। ਸੋ ਇੱਥੇ ਇਹਨਾਂ ਨੇ ਕਮੈਂਟਾਂ ਵਿੱਚ ਇੰਨਾ ਹੀ ਲਿਖਿਆ ਆ ਕਿ ਦੀਦੀ ਜੀ ਮੇਰੇ ਨਾਲ ਹੀ ਧੋਖਾ ਕਿਉਂ ਹੁੰਦਾ ਹੈ। ਸੋ ਦੇਖੋ, ਧੋਖਾ ਹਰ ਇੱਕ ਇਨਸਾਨ ਨਾਲ ਹੁੰਦਾ ਹੈ, ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਜਿਹਦੇ ਨਾਲ ਕੋਈ ਧੋਖਾ ਨਹੀਂ ਹੁੰਦਾ। ਜਦੋਂ ਅਸੀਂ ਜ਼ਿੰਦਗੀ ਵਿੱਚ ਧੋਖੇ ਖਾਂਦੇ ਹਾਂ ਤਾਂ ਜ਼ਿੰਦਗੀ ਜਿਊਣ ਦਾ ਢੰਗ ਵੀ ਫਿਰ ਹੀ ਇਨਸਾਨ ਨੂੰ ਪਤਾ ਚੱਲਦਾ ਹੈ। ਸਹੀ ਗਲਤ ਦੀ ਪਰਖ ਵੀ ਜਿਹੜੀ ਆ ਇਨਸਾਨ ਨੂੰ ਉਦੋਂ ਹੀ ਹੁੰਦੀ ਹੈ ਜਦੋਂ ਇਨਸਾਨ ਧੋਖਾ ਖਾਂਦਾ ਹੈ, ਜਦੋਂ ਹੱਦੋਂ ਵੱਧ ਕਿਸੇ 'ਤੇ ਵਿਸ਼ਵਾਸ ਕਰ ਲੈਂਦਾ ਹੈ ਅਤੇ ਜਦੋਂ ਉਹ ਵਿਸ਼ਵਾਸ ਟੁੱਟਦਾ ਹੈ ਤਾਂ ਫਿਰ ਇਨਸਾਨ ਨੂੰ ਸਮਝ ਆਉਂਦੀ ਹੈ ਕਿ ਇਹ ਜ਼ਿੰਦਗੀ ਕੀ ਹੈ ਅਤੇ ਇਸ ਜ਼ਿੰਦਗੀ ਵਿੱਚ ਸਾਨੂੰ ਕਰਨਾ ਕੀ ਚਾਹੀਦਾ ਹੈ। ਸੋ ਜ਼ਰੂਰੀ ਕੀ ਹੈ? ਪਰਮਾਤਮਾ ਦਾ ਸਹਾਰਾ, ਪਰਮਾਤਮਾ ਦਾ ਨਾਮ। ਜਦੋਂ ਅਸੀਂ ਪਰਮਾਤਮਾ ਨੂੰ ਮੂਹਰੇ ਰੱਖ ਕੇ ਚੱਲਦੇ ਹਾਂ, ਸਭ ਕੁਛ ਉਸ ਮੁਰਸ਼ਿਦ ਨੂੰ ਹੀ ਸਮਝਦੇ ਹਾਂ, ਫਿਰ ਹੀ ਕਿਸੇ ਕੰਮ ਨੂੰ ਕਦਮ ਵਧਾਉਂਦੇ ਹਾਂ, ਤਾਂ ਫਿਰ ਉਹ ਮਾਲਕ ਕਦੇ ਜ਼ਿੰਦਗੀ ਵਿੱਚ ਧੋਖਾ ਨਹੀਂ ਖਾਣ ਦਿੰਦਾ। ਅਤੇ ਜਦੋਂ ਅਸੀਂ ਮਾਲਕ ਤੋਂ ਬਾਹਰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਧੋਖੇ ਖਾਂਦੇ ਹਾਂ। ਅਤੇ ਜਦੋਂ ਉੱਥੇ ਅਸੀਂ ਆਪਣੇ ਮਾਲਕ ਨੂੰ ਮੂਹਰੇ ਰੱਖ ਕੇ ਚੱਲਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਧੋਖਾ ਨਹੀਂ ਮਿਲਦਾ, ਕਿਉਂਕਿ ਫਿਰ ਪਰਮਾਤਮਾ ਨਾਲ ਹੁੰਦਾ ਹੈ। ਚਾਹੇ ਇਨਸਾਨ ਖੁਦ ਜਾਣਦਾ ਹੈ ਕਿਸੇ ਨੂੰ ਕਿ ਕਿਸੇ ਦੇ ਮਨ ਵਿੱਚ ਕੀ ਚੱਲਦਾ ਹੈ ਕੀ ਨਹੀਂ, ਪਰਮਾਤਮਾ ਜਾਣੀ ਜਾਣ ਹੈ, ਉਹ ਦਿਲਾਂ ਦੀਆਂ ਜਾਣਦਾ ਹੈ, ਉਹਨੂੰ ਸਮਝ ਹੈ ਕਿ ਕਦ ਕਿੱਥੇ ਕੋਈ ਇਹਦੇ ਨਾਲ ਕੀ ਕਰੇਗਾ, ਅਤੇ ਪਹਿਲਾਂ ਹੀ ਉਹ ਪਰਮਾਤਮਾ ਆਪਣੇ ਬੱਚੇ ਨੂੰ ਸੰਭਾਲ ਲੈਂਦਾ ਹੈ।
ਪਰ ਉਹ
ਸੋ ਜਰੀਆ ਉਹ ਪਰਮਾਤਮਾ ਆਪ ਹੀ ਬਣਾਉਂਦਾ ਹੈ। ਜੇਕਰ ਜ਼ਿੰਦਗੀ ਵਿੱਚ ਕਦੇ ਕੋਈ ਰਿਸ਼ਤਾ ਖਾਸ ਟੁੱਟ ਵੀ ਜਾਵੇ ਤਾਂ ਉੱਥੇ ਸਮਝ ਲੈਣਾ ਕਿ ਉਹ ਤੁਹਾਡੇ ਲਈ ਸਹੀ ਨਹੀਂ ਸੀ, ਇਸ ਕਰਕੇ ਉਹ ਪਰਮਾਤਮਾ ਨੇ ਤੁਹਾਡੇ ਤੋਂ ਉਹਨੂੰ ਦੂਰ ਕਰ ਦਿੱਤਾ। ਸੋ ਕਦੇ ਵੀ ਨਾਰਾਜ਼ ਹੋ ਕੇ ਨਾ ਬੈਠੋ, ਹਿੰਮਤ ਨਾ ਹਾਰੋ, ਵਿਸ਼ਵਾਸ ਰੱਖ ਕੇ ਸਾਰੀ ਡੋਰੀ ਹੀ ਪਰਮਾਤਮਾ ਦੇ ਉੱਤੇ ਸੁੱਟ ਦਿਓ, ਫਿਰ ਦੇਖੋਗੇ ਕਿ ਪਰਮਾਤਮਾ ਕਿਵੇਂ ਤੁਹਾਡੀ ਜ਼ਿੰਦਗੀ ਦੇ ਫੈਸਲੇ ਕਰੇਗਾ, ਕਿਉਂਕਿ ਉਹ ਪਰਮਾਤਮਾ ਤੋਂ ਵੱਡਾ ਜੱਜ ਵਕੀਲ ਸਾਡੇ ਲਈ ਕੋਈ ਹੋਰ ਹੋ ਹੀ ਨਹੀਂ ਸਕਦਾ। ਉਹ ਆਪ ਹੀ ਵਕੀਲ ਹੈ, ਆਪ ਹੀ ਜੱਜ ਹੈ, ਉਹ ਆਪ ਸਾਰੇ ਝਗੜਿਆਂ ਨੂੰ ਨਿਬੇੜ ਦਿੰਦਾ ਹੈ। ਇਸ ਕਰਕੇ ਵਿਸ਼ਵਾਸ ਕਰਨਾ ਹੈ ਜਾਂ ਵਿਸ਼ਵਾਸ ਰੱਖਣਾ ਹੈ ਤਾਂ ਆਪਣੇ ਮਾਲਕ 'ਤੇ ਰੱਖੋ, ਕਿਉਂਕਿ ਉਸ ਤੋਂ ਵੱਡਾ ਜੱਜ ਜਾਂ ਵਕੀਲ ਕੋਈ ਨਹੀਂ ਹੋ ਸਕਦਾ। ਉਹ ਆਪ ਹੀ ਸਾਰੇ ਨਿਬੇੜੇ ਕਰ ਦਿੰਦਾ ਹੈ, ਦੁੱਖਾਂ ਨੂੰ ਸਮਝਦਾ ਵੀ ਹੈ, ਸੁਣਦਾ ਵੀ ਹੈ, ਪਰ ਇਨਸਾਨ ਨਹੀਂ ਸਮਝ ਸਕਦਾ। ਉਹਨਾਂ ਦੀਆਂ ਰਮਜ਼ਾਂ ਨੂੰ ਜੇਕਰ ਇਨਸਾਨ ਸਮਝ ਲਵੇ ਤਾਂ ਫਿਰ ਇਹ ਝੇੜੇ ਹੀ ਕਾਹਦੇ ਆ, ਸਭ ਰੌਲੇ ਹੀ ਖਤਮ ਹੋ ਜਾਣ। ਸੋ ਇਸ ਕਰਕੇ ਗੱਲ ਜਦੋਂ ਅਸੀਂ ਆਪਣੇ ਮਾਲਕ 'ਤੇ ਸਿੱਟ ਦਿੰਦੇ ਹਾਂ, ਨਿਬੇੜ ਦਿੰਦੇ ਹਾਂ, ਤਾਂ ਫਿਰ ਉਹ ਮਾਲਕ ਆਪ ਸਾਡੀ ਜ਼ਿੰਦਗੀ ਦੇ ਫੈਸਲੇ ਕਰਦਾ ਹੈ, ਉਹ ਵੀ ਬਿਲਕੁਲ ਸਹੀ। ਸੋ ਇਸ ਕਰਕੇ ਕਦੇ ਵੀ ਨਾਰਾਜ਼ ਨਹੀਂ ਹੋਣਾ, ਹਿੰਮਤ ਨਹੀਂ ਹਾਰਨੀ, ਵਿਸ਼ਵਾਸ ਰੱਖ ਕੇ ਪਰਮਾਤਮਾ ਦੀ ਸੇਵਾ ਕਰਦੇ ਜਾਓ ਅਤੇ ਆਪਣਾ ਕਰਮ ਕਰਦੇ ਜਾਓ, ਨਾਲ ਦੀ ਨਾਲ ਆਪਣਾ ਜੋ ਵੀ ਕਾਰਜ ਕੰਮ ਬਣਦੇ ਹੈ ਉਹ ਕਰੋ, ਪਰਮਾਤਮਾ ਕੰਮਾਂ ਕਾਰਾਂ ਦੇ ਵਿੱਚ ਵਾਧਾ ਆਪ ਕਰ ਦਿੰਦਾ ਹੈ, ਰਹਿਮਤ ਕਰ ਦਿੰਦਾ ਹੈ, ਕਿਰਪਾ ਕਰ ਦਿੰਦਾ ਹੈ।
ਕਿਉਂਕਿ
ਸੋ ਇਸ ਕਰਕੇ ਵਿਸ਼ਵਾਸ ਮਾਲਕ 'ਤੇ ਰੱਖਣਾ, ਦੁੱਖ ਸੁੱਖ ਮਾਲਕ ਨਾਲ ਹੀ ਸਾਂਝਾ ਕਰਨਾ ਚਾਹੀਦਾ ਹੈ, ਤਾਂ ਹੀ ਉਹ ਜ਼ਿੰਦਗੀ ਵਿੱਚ ਸੁਧਾਰ ਆਉਂਦਾ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜੇਠੇ ਮੰਗਲਵਾਰ ਦੇ ਦਿਨ ਸਾਨੂੰ ਕਰਮ ਇਹ ਕਿਉਂ ਕਰਨਾ ਚਾਹੀਦਾ, ਕਿ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਅਤੇ ਸੇਵਾ ਦੇ ਨਾਲ ਨਾਲ ਹੀ ਪੀਰਾਂ ਫਕੀਰਾਂ ਦੇ ਨਾਲ ਹੀ ਦੇਵੀ ਦੇਵਤਿਆਂ ਦਾ ਵੀ ਵਾਸ ਹੁੰਦਾ ਹੈ।
ਕਿਉਂਕਿ
ਸੋ ਇਸ ਕਰਕੇ ਸਾਨੂੰ ਇਹ ਕਰਮ ਵੀ ਜ਼ਰੂਰ ਕਰਨੇ ਚਾਹੀਦੇ ਆ। ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਨਾ ਸਮਝਣਾ ਜ਼ਰੂਰ ਚਾਹੀਦਾ ਹੈ। ਸੋ ਕਰਮ ਕੀ ਕਰਨਾ ਹੈ ਕਿ ਜੇਠੇ ਮੰਗਲਵਾਰ ਦੇ ਦਿਨ ਮਹੀਨੇ 'ਚ ਇੱਕ ਵਾਰ ਹੀ ਤੁਸੀਂ ਇਹ ਇੱਕ ਕਰਮ ਕਰਨਾ ਹੈ ਕਿ ਕੜਾਹੀ ਪ੍ਰਸ਼ਾਦ ਭੋਗ ਲਗਾਉਣਾ ਹੈ।
ਸੋ ਪੀਰਾਂ ਫਕੀਰਾਂ ਦਾ ਨਾਮ ਲੈ ਕੇ ਉਹਨਾਂ ਅੱਗੇ ਅਰਦਾਸ ਬੇਨਤੀ ਕਰਕੇ ਇੱਕ ਕਰਮ ਕਰ ਦੇਣਾ ਚਾਹੀਦਾ ਹੈ। ਸੋ ਇਹਦੇ ਨਾਲ ਵੀ ਕਾਫੀ ਜ਼ਿੰਦਗੀ ਵਿੱਚ ਬਦਲਾਵ ਆਉਂਦਾ ਹੈ। ਜੇਕਰ ਕਰਮ ਕਰਨੇ ਹੈ ਤਾਂ ਚੰਗੀ ਤਰ੍ਹਾਂ ਕਰੋ, ਜਿਹਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਆ ਆਸਾਨ ਹੋ ਸਕੇ, ਸੋ ਮੁਸ਼ਕਲਾਂ ਦੇ ਹੱਲ ਹੋ ਸਕਣ। ਜਦੋਂ ਅਸੀਂ ਥੋੜ੍ਹਾ ਬਹੁਤ ਸੰਯੋਗ ਦੇਵੀ ਦੇਵਤਿਆਂ ਦੀ ਤਰਫ ਵੀ ਪਾਉਂਦੇ ਹਾਂ ਤਾਂ ਫਿਰ ਇਹਦੇ ਨਾਲ ਵੀ ਬਹੁਤ ਸਾਰੀਆਂ ਮੁਸ਼ਕਲਾਂ ਦੇ ਹੱਲ ਹੁੰਦੇ ਆ, ਕਿਉਂਕਿ ਜਦ ਪੀਰਾਂ ਫਕੀਰਾਂ ਦੀ ਸੇਵਾ ਕਰਨੀ, ਦੇਵਤਿਆਂ ਦਾ ਵਾਸ ਵੀ ਨਾਲ ਦੀ ਨਾਲ ਹੀ ਹੁੰਦਾ ਹੈ। ਸੋ ਪੀਰਾਂ ਫਕੀਰਾਂ ਦੇ ਨਾਲ ਦੇਵੀ ਦੇਵਤੇ ਚੱਲਦੇ ਹੈ, ਮਹਾਮਾਈ ਚੱਲਦੀ ਹੈ। ਸੋ ਮਹਾਮਾਈ ਦਾ ਨਾਮ ਲੈ ਕੇ ਧੂਫ ਪਾ ਦਿਓ। ਸੋ ਜੇਕਰ ਕਿਸੇ ਸਰੂਪ ਵਿੱਚ ਤੁਸੀਂ ਮਾਈ ਨੂੰ ਮੰਨਦੇ ਹੋ, ਕਿਉਂਕਿ ਮਹਾਮਾਈ ਦੇ ਬਹੁਤ ਸਾਰੇ ਸਰੂਪ ਹੈ, ਸੋ ਜਿਸ ਵੀ ਸਰੂਪ ਵਿੱਚ ਤੁਸੀਂ ਮਾਂ ਦਾ ਵੀ ਨਾਮ ਲੈਂਦੇ ਹੋ ਤਾਂ ਉਹਨਾਂ ਦਾ ਨਿਗਮਾ ਪਾ ਕੇ ਇੱਕ ਕਰਮ ਕਰ ਦਿਓ। ਸੋ ਬਹੁਤ ਹੀ ਵਧੀਆ ਕਰਮ ਹੈ, ਮਹੀਨੇ 'ਚ ਇੱਕ ਵਾਰ ਹੀ ਕਰੋ, ਕਰੋ ਸਹੀ, ਪਰ ਕਰਨਾ ਕਿਸੇ ਢੰਗ ਨਾਲ ਹੈ। ਸੋ ਜੇਕਰ ਪਹਿਲ ਤੁਸੀਂ ਪੀਰਾਂ ਨੂੰ ਦਿੰਦੇ ਹੋ, ਚਿਰਾਗ ਉਹਨਾਂ ਦੇ ਨਾਮ ਦਾ ਰੋਸ਼ਨ ਹੁੰਦਾ ਹੈ, ਅਤੇ ਮਾਂ ਦੀ ਜੋ ਤੁਸੀਂ ਕੜਾਹੀ ਦੇਣੀ ਹੈ ਉਹ ਕਿਸੇ ਢੰਗ ਨਾਲ ਦੇਣੀ ਹੈ, ਕਦੇ ਵੀ ਵੱਖਰਾ ਕਰਕੇ ਨਹੀਂ ਮੰਨਣਾ ਹੈ। ਸੋ ਜੇਕਰ ਪਹਿਲ ਪੀਰਾਂ ਫਕੀਰਾਂ ਦੀ ਹੈ ਅਤੇ ਉਹਨਾਂ ਅੱਗੇ ਹੀ ਅਰਦਾਸ ਬੇਨਤੀ ਕਰਨੀ ਆ ਕਿ ਇਹ ਕੜਾਹੀ ਪ੍ਰਸ਼ਾਦ ਕਬੂਲ ਕਰਾ ਦਿਓ ਮਹਾਮਾਈ ਦੇ ਚਰਨਾਂ 'ਚ। ਸੋ ਜਦੋਂ ਅਸੀਂ ਇਹ ਅਰਦਾਸ ਬੇਨਤੀ ਕਰਦੇ ਹਾਂ ਅਤੇ ਫਿਰ ਉਹ ਪੀਰ ਫਕੀਰ ਸਾਡੀਆਂ ਅਰਦਾਸਾਂ ਨੂੰ ਸੁਣਦੇ ਵੀ ਆ, ਸਮਝਦੇ ਵੀ ਆ। ਸੋ ਹਮੇਸ਼ਾ ਢੰਗ ਦੇ ਨਾਲ ਅਰਦਾਸ ਬੇਨਤੀ ਕਰੋ। ਸੋ ਜੋ ਨਾਲ ਚੱਲਦਾ ਹੈ, ਇੱਕ ਅਰਦਾਸ ਜਦੋਂ ਕਰਦੇ ਹੁੰਦੇ ਇਹ ਕਹਿਣਾ ਹੈ, ਜੇਕਰ ਕਿਸੇ ਦੇਵਤੇ ਦੇ ਨਾਮ ਦੀ ਤੁਸੀਂ ਚੀਜ਼ ਦਿੰਦੇ ਹੋ ਅਤੇ ਉੱਥੇ ਆਪਣੇ ਪੀਰੋ ਮੁਰਸ਼ਿਦ ਅੱਗੇ ਫਰਿਆਦ ਕਰਨੀ ਆ ਕਿ ਜਿਹੜਾ ਦੇਵਤਾ ਤੁਹਾਡੇ ਨਾਲ ਚੱਲਦਾ ਹੈ, ਸੋ ਨਾਲ ਤੁਹਾਡੇ ਆ ਕੇ ਸਾਰੇ ਹੀ ਸੇਵਾ ਲੈ ਸਕਦੇ ਆ, ਪਹਿਲ ਤੁਹਾਡੀ ਹੈ। ਸੋ ਜਦੋਂ ਅਸੀਂ ਅਰਦਾਸ ਬੇਨਤੀ ਇਸ ਤਰੀਕੇ ਦੇ ਨਾਲ ਕਰਦੇ ਹਾਂ ਅਤੇ ਜੋ ਕਰਮ ਕਰਦੇ ਹਾਂ ਜਿਸ ਦੇਵਤੇ ਦੇ ਨਾਮ ਦਾ, ਪਹਿਲਾਂ ਆਪਣੇ ਮਾਲਕ ਅੱਗੇ ਅਰਦਾਸ ਕਰੋ ਕਿ ਤੁਸੀਂ ਇਹ ਕਰਮ ਕਬੂਲ ਕਰਾਉਣਾ ਹੈ, ਤਾਂ ਫਿਰ ਉਹ ਮਾਲਕ ਆਪਣੇ ਆਪ ਉਹ ਕਰਮ ਨੂੰ ਕਬੂਲ ਕਰਵਾ ਦਿੰਦਾ ਹੈ। ਜੇਕਰ ਵੱਖਰੀ ਜੋਤ ਮਹਾਮਾਈ ਦੀ ਜਗਾਉਂਦੇ ਹੋ ਤਾਂ ਫਿਰ ਤਾਂ ਠੀਕ ਹੈ, ਪਰ ਜੇਕਰ ਨਹੀਂ ਜਗਾਉਂਦੇ ਹੋ ਤਾਂ ਆਪਣੇ ਮਾਲਕ ਅੱਗੇ ਹੀ ਅਰਦਾਸ ਕਰਨੀ, ਉਹਨਾਂ ਨੂੰ ਮੂਹਰੇ ਰੱਖ ਕੇ ਹੀ ਇਹ ਕਰਮ ਕਰਨਾ ਹੈ।